ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹੋਏ ਹਾਂ ਲੁਧਿਆਣਾ ਦੇ ਵਿੱਚ, ਤਾਂ ਮੇਰੇ ਨਾਲ ਸ਼ੁਰੂ ਤੋਂ ਜੁੜੇ ਹੋਏ ਨੇ ਭਾਜੀ। ਤਾਂ ਭਾਜੀ, ਕਿੱਥੇ ਲੈ ਕੇ ਆਏ ਹੋ?
ਅੱਜ ਤੁਹਾਨੂੰ ਅਸੀਂ ਦੁੱਗਰੀ ਧਾਂਦਰ ਰੋਡ ਲੈ ਕੇ ਆਏ ਹਾਂ।
ਅੱਛਾ ਜੀ।
ਪਹਿਲਾਂ ਮੈਂ ਤੁਹਾਨੂੰ ਇੱਕ ਮਾਤਾ ਮਿਲਾਈ ਸੀ, ਕਹਿੰਦੇ ਗੋਡੇ ਮੋਢੇ ਦੁਖਦੇ ਆ ਨਾ, ਪਰ ਉਹ ਕੰਮ ਕਰ ਰਹੇ ਨੇ।
ਹਾਂ ਹਾਂ ਬਿਲਕੁਲ।
ਤੇ ਅੱਜ ਮੈਂ ਇੱਕ ਬਾਬਾ ਮਿਲਾ ਰਿਹਾ ਤੁਹਾਨੂੰ, ਤਕਰੀਬਨ ਅੱਸੀ ਸਾਲ, ਤੇ ਉਹ ਵੀ ਕੰਮ ਕਰ ਰਹੇ ਨੇ, ਲੱਸੀ ਵਾਲੇ ਬਾਬੇ ਦੇ ਨਾਮ ਦੇ ਨਾਲ ਮਸ਼ਹੂਰ ਨੇ ਉਹ।
ਓਹੋ। ਹਾਂ। ਅੱਛਾ ਜੀ।
ਤੇ ਚਲੋ ਆਪਾਂ ਗੱਲ ਕਰਦੇ ਉਹਨਾਂ ਨਾਲ।
ਹੂੰ। ਹਾਂ, ਉਹਨਾਂ ਦੀ ਦੁਕਾਨ ਦਾ ਨਾਮ ਹੈ ਪੇਂਡੂ ਚਾਟੀ ਦੀ ਲੱਸੀ।
ਚਾਟੀ ਦੀ ਲੱਸੀ ਤੇ ਨਹੀਂ ਜੀ, ਬਾਬਾ ਜੀ ਲੱਸੀ ਵਾਲਾ।
ਹਾਂ, ਬਾਬਾ ਜੀ ਲੱਸੀ ਵਾਲਾ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਵੀਰੇ।
ਕਿਵੇਂ ਨੇ ਸਿਹਤਾਂ ਤੁਹਾਡੀਆਂ?
ਸ਼ੁਕਰ ਹੈ ਮਾਲਕ ਦਾ, ਜਿਹੜੇ ਸਮਾਂ ਲੰਘਦਾ, ਬਹੁਤ ਸ਼ੁਕਰ ਹੈ ਦਾਤੇ ਦਾ।
ਚਲੋ ਵਧੀਆ ਹੈਗਾ, ਵਧੀਆ। ਅੱਛਾ ਬਾਪੂ ਜੀ, ਪੇਂਡੂ ਚਾਟੀ ਦੀ ਲੱਸੀ ਤੁਹਾਡੀ ਸਟਾਲ ਵੱਜਦੀ ਹਨਾ? ਅੱਜ ਕੱਲ ਤਾਂ ਚਾਟੀਆਂ 'ਚ ਲੱਸੀਆਂ ਹੀ ਨਹੀਂ ਲੱਭਦੀਆਂ, ਪਹਿਲੀ ਗੱਲ ਤੇ ਚਾਟੀਆਂ ਹੀ ਖਤਮ ਹੋ ਗਈਆਂ।
ਹਾਂ।
ਸਹੀ ਗੱਲ ਹੈ।
ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਇਹੀ ਸਵਾਲ ਆ।
ਦੇਖੋ ਜੀ, ਗੱਲ ਇਹ ਆ, ਕਿਸੇ ਕਵੀ ਨੇ ਕਿਹਾ, ਕਹਿੰਦਾ ਘੁੰਡ ਵੀ ਗਏ ਤੇ ਘੁੰਡ ਵਾਲੀਆਂ ਵੀ ਗਈਆਂ।
ਬਿਲਕੁਲ।
ਠੀਕ ਆ, ਸਮਾਂ ਬਦਲ ਗਿਆ।
ਹਾਂ, ਬਿਲਕੁਲ ਜੀ।
ਘੁੰਡ ਘੁੰਡ ਦਾ ਕੀ ਰਹਿਣਾ, ਸਿਰ ਤੇ ਚੁੰਨੀਆਂ ਹੀ ਹੈ ਨਹੀਂ ਕੁੜੀਆਂ ਦੇ। ਠੀਕ ਹੈ ਜੀ।
ਜੀ।
ਤੇ ਬਾਕੀ ਰਹਿ ਗਈ ਗੱਲ ਲੱਸੀ ਦੀ, ਗੱਲ ਇਹ ਆ ਵੀ ਸਾਡੀਆਂ ਕੁੜੀਆਂ ਪੜ੍ਹ ਲਿਖ ਕੇ ਇੰਨਾ ਪੜ੍ਹ ਗਈਆਂ ਤੇ ਇਹਨਾਂ ਨੂੰ ਇਹ ਨਹੀਂ ਪਤਾ ਵੀ ਆਹ ਮਧਾਣੀ ਆ, ਇਹਦਾ ਨੇਤਾ ਕੀ ਆ, ਮਧਾਣੀ ਕਿੱਥੇ ਆ, ਕੁੜ ਕਿੱਥੇ ਆ, ਇਹ ਚੀਜ਼ਾਂ ਦਾ ਨਹੀਂ ਪਤਾ।
ਹਾਂ ਹਾਂ ਬਿਲਕੁਲ। ਜੀ ਜੀ ਜੀ।
ਇਹ ਵੀ ਚੀਜ਼ਾਂ ਮਿਲਦੀਆਂ ਜਿਹੜੀਆਂ ਸਾਡੀਆਂ ਦੇਸੀ ਮਾਵਾਂ ਸੀ ਨਾ ਵਿਰਸੇ ਚੋਂ, ਜਿਹੜੀਆਂ ਸਾਨੂੰ ਛੋਟੇ ਛੋਟਿਆਂ ਨੂੰ ਪਾਲਿਆ, ਜਿਨ੍ਹਾਂ ਦੇ ਕੋਲੇ ਚਾਟੀ ਤੇ ਬੈਠ ਕੇ ਅਸੀਂ ਮੱਖਣ ਖਾਂਦੇ ਰਹੇ ਰੋਟੀਆਂ ਤੇ ਰੱਖ ਕੇ, ਅਸੀਂ ਤਿਉਣ ਪੀਂਦੇ ਰਹੇ,
ਹਾਂਜੀ, ਬਿਲਕੁਲ ਜੀ। ਹਾਂ,
ਹੂੰ
ਉਹਦੇ ਧਾਰ ਚੋਣੀ, ਗਲਾਸ 'ਚ ਲੱਸੀ ਪਾਉਣੀ, ਉਹਦੀ ਧਾਰਾ ਮਾਰ ਕੇ ਉਹਨੂੰ ਤਿਉਣ ਕਹਿੰਦੇ ਆ, ਉਹ ਪੀਣੀ।
ਬਿਲਕੁਲ। ਹਾਂ
ਠੀਕ ਹੈ ਜੀ। ਇਹ ਇਹ ਆ ਪੁਰਾਣਾ ਵਿਰਸਾ ਵੀਰੇ।
ਜੀ।
ਠੀਕ ਹੈ ਨਹੀਂ? ਲੱਸੀ ਤਾਂ ਹੁਣ ਇਹ ਹੁਣ ਅੱਜ ਕੱਲ੍ਹ ਲੱਸੀ ਜਿਹੜੀ ਆ, ਇਹ ਇਹ ਫਾਰਮੈਲਿਟੀ ਆ, ਲੱਸੀ ਥੋੜ੍ਹੀ ਆ ਇਹ।
ਹਾਂਜੀ।
ਕੋਈ ਪੈਕਟਾਂ 'ਚ ਪੀ ਜਾਂਦਾ, ਨਾ ਉਹਦੇ ਵਿੱਚ ਕੁਝ ਹੈਗਾ, ਨਾ ਲੈਣ ਨਾ ਦੇਣ।
ਪਰ ਤੁਸੀਂ ਆਪਣੀ ਲੱਸੀ ਦੀ ਗੱਲ ਕਰੋ ਹੁਣ।
ਜਿਹੜੀ ਮੈਂ ਆਪਣੀ ਲੱਸੀ ਆਉਣਾ,
ਹਾਂ।
ਹਾਂ।
ਮੈਂ ਸਵੇਰੇ ਦੁੱਧ ਲੈ ਕੇ ਢਾਈ ਪੌਣੇ ਤਿੰਨ ਵਜੇ ਤੱਕ ਚੁੱਲ੍ਹੇ ਤੇ ਕਾੜਦਾ ਉਹਨੂੰ, ਉਹਨੂੰ ਕਾੜ ਕਾੜ ਕੇ ਲਾਲ ਕਰ ਦੇਣਾ।
ਅੱਛਾ ਜੀ। ਹਾਂ
ਲਾਲ ਕਰਨ ਤੋਂ ਬਾਅਦ ਉਹਦਾ ਸ਼ਾਮ ਨੂੰ ਜਾਗ ਲਾ ਕੇ ਸਵੇਰ ਨੂੰ ਮੱਖਣ ਲਾ ਲੈਣਾ, ਲੱਸੀ ਮੈਂ ਤੁਹਾਡੇ ਅੱਗੇ ਪਰੋਸ ਦੇਣੀ ਹੈ।
ਹਾਂ। ਅ- ਤੁਸੀਂ ਆਪ ਕਰਦੇ ਹੋ ਕਿ ਆਂਟੀ ਜੀ ਕਰਦੇ ਨੇ?
ਨਹੀਂ, ਇਹ ਕਰਦੇ ਕਰਦੇ ਆ, ਮੱਖਣ ਮੈਂ ਲਾਉਣਾ, ਮੱਖਣ ਮੈਂ ਲਾਉਣਾ ਤੇ ਮੱਖਣ ਤੋਂ ਜਿਹਨੇ ਘਿਓ ਬਣਾਉਣਾ ਸੋਮਵਾਰ ਨੂੰ ਛੁੱਟੀ ਵਾਲੇ ਦਿਨ, ਘਿਓ ਮੈਂ ਆਪ ਬਣਾਉਣਾ, ਮੈਂ ਕਿਸੇ ਨੂੰ ਨਾਲ ਲਾਗੇ ਨਹੀਂ ਲੱਗਣ ਦਿੰਦਾ, ਨਾ ਕੋਈ ਬੱਚਾ ਨਾ ਘਰ ਦੇ।
ਹਾਂਜੀ। ਅੱਛਾ ਜੀ। ਹਾਂ ਹਾਂ। ਅੱਛਾ ਜੀ। ਹੂੰ।
ਮੈਂ ਆਪ ਪੂਰਾ ਚਾੜ ਕੇ ਇੱਕ ਸਾਲ ਦੀ ਗਾਰੰਟੀ ਦਿੰਦਾ ਮੈਂ ਘਿਓ ਦਾ, ਜਿਹੜਾ ਮੇਰਾ ਪੈਕਟ ਹੋਊਗਾ ਇੱਕ ਸਾਲ 'ਚ ਖਰਾਬ ਨਹੀਂ ਹੋਊਗਾ।
ਜੀ। ਅੱਛਾ ਜੀ। ਜੀ। ਤੇ ਬਾਪੂ ਜੀ, ਤੁਸੀਂ ਆ ਕਦੋਂ ਤੋਂ ਸਟਾਲ ਲਾਉਣੀ ਸ਼ੁਰੂ ਕੀਤੀ ਹੈ?
ਜੀ ਤੇਰ੍ਹਵਾਂ ਸਾਲ ਹੈ ਵੀਰੇ ਮੈਨੂੰ, ਤੇਰਾਂ ਸਾਲ, ਤੇਰਾਂ ਸਾਲ ਹੋ ਗਏ ਇੱਥੇ ਹੀ ਭਗਤੀ ਕਰਦੇ ਆ, ਪਤਾ ਨਹੀਂ ਰੱਬ ਕਦੋਂ ਸੁਣੂਗਾ।
ਤੇਰਾਂ ਸਾਲ ਹੋ ਗਏ ਤੁਸੀਂ ਇੱਥੇ ਹੀ ਕੀਤਾ ਕੰਮ? ਅੱਛਾ ਜੀ।
ਹੂੰ ਕੀ ਸੁਣਨ ਦੀ ਕੀ ਕਰਦੇ ਹੋ ਤੁਸੀਂ, ਕਮਾਲ ਆ।
ਹਾਂ।
ਤੇਰਾਂ ਸਾਲ ਤੁਸੀਂ ਹੋਰ ਕੰਮ ਕਰਨਾ,
ਹੋਰ ਕੀ, ਤੇਰਾਂ ਸਾਲ ਹੋ ਗਏ ਤੁਹਾਨੂੰ ਸਟਾਲ ਲਾਉਂਦੇ ਨੂੰ।
ਚਲੋ ਤੇਰਾਂ ਸਾਲ ਹੋ ਗਏ
ਬਾਬਾ ਜੀ ਅੱਗੇ ਵੀ ਮਿਹਰ ਹੀ ਕਰਨਗੇ।
ਬਿਲਕੁਲ ਹੋਰ ਕੰਮ ਕਰੋਗੇ।
ਨਹੀਂ, ਗੱਲ ਭਾਈ ਇਹ ਆ ਬਈ ਦੇਖੋ, ਜੇ ਪਰਮਾਤਮਾ ਕਰੇ, ਮੈਂ ਮਾਲਕ ਅੱਗੇ ਦੁਆ ਕਰਦਾ ਵੀ ਹੱਸਦੇ ਹੱਸਦੇ ਲੈ ਜੀ, ਰੋਂਦੀ ਤਾਂ ਸਾਰੀ ਦੁਨੀਆ ਹੀ ਜਾਂਦੀ ਆ।
ਹਾਂ। ਹਾਂਜੀ। ਜੀ। ਬਿਲਕੁਲ ਜੀ।
ਹੈਂ, ਮੇਰਾ ਤੇ ਉਹਨਾਂ ਦਾ ਫਰਕ ਇਹੀ ਹੋਣਾ ਚਾਹੀਦਾ ਵੀ ਮੈਂ ਗੁਰੂ ਵਾਲਾ, ਮੈਂ ਹੱਸਦਾ ਹੀ ਜਾਵਾਂ।
ਹਾਂ। ਜੀ।
ਬੇਗੁਰੇ ਜਾਂਦੇ ਆ ਜਿਹੜੇ ਰੋਂਦੇ ਜਾਂਦੇ ਆ, ਜਿਹੜੇ ਕੋਈ ਪੈਸੇ ਨੂੰ ਰੋਂਦਾ, ਕੋਈ ਔਲਾਦ ਨੂੰ ਰੋਂਦਾ। ਮੇਰੀ ਸਾਰੇ ਪਾਸੋਂ ਮੇਰੇ ਮਾਲਕ ਨੇ ਤਮੰਨਾ ਪੂਰੀ ਕੀਤੀ ਆ, ਮੈਨੂੰ ਕਿਸੇ ਗੱਲ ਦੀ ਘਾਟ ਨਹੀਂ, ਮੈਨੂੰ ਕਿਸੇ ਗੱਲ ਦੀ
ਜੀ।
ਪੂਰੇ ਸੈਟੀਸਫਾਈਡ ਹੋ ਮਤਲਬ?
ਤਮੰਨਾ ਨਹੀਂ। ਮੈਂ ਕਿਹਾ ਜੀ ਇੰਨੀ ਕਿਰਪਾ ਮੇਰੇ ਸਤਿਗੁਰੂ ਦੀ। ਦੇਖੋ ਇਸ ਉਮਰ ਦੇ ਵਿੱਚ ਮੇਰੇ ਵਰਗੇ ਬੁੜੇ ਦਰਾਂ 'ਚ ਬੈਠੇ ਆ,
ਹੂੰ।
ਬਿਲਕੁਲ।
ਆਪਦੇ ਬੱਚਿਆਂ ਤੋਂ ਪੈਸੇ ਮੰਗਦੇ ਆ।
ਬਿਲਕੁਲ ਜੀ।
ਠੀਕ ਹੈ ਜੀ, ਮੇਰੇ ਮਾਲਕ ਨੇ ਮੇਰੇ ਤੇ ਇੰਨੀ ਕਿਰਪਾ ਕੀਤੀ ਹੋਈ ਆ, ਮੈਨੂੰ ਬਹੱਤਰ ਸਾਲ ਦੀ ਉਮਰ ਦੇ ਵਿੱਚ ਇੱਥੇ ਬਿਠਾ ਦਿੱਤਾ ਉੱਚੀ ਜਗ੍ਹਾ ਤੇ।
ਹੂੰ।
ਨਾਲੇ ਲੋਕ ਬਾਪੂ ਕਹਿੰਦੇ ਆ, ਕੋਈ ਵੀਰ ਕਹਿੰਦਾ, ਕੋਈ ਚਾਚਾ ਕਹਿੰਦਾ, ਨਾਲੇ ਪੈਸੇ ਦਿੰਦੇ ਆ, ਨਾਲੇ ਮਾਣ ਕਿੰਨਾ, ਪਿਆਰ ਕਿੰਨਾ ਮਿਲਦਾ।
ਹਾਂ
ਵਾਹ ਜੀ।
ਜੀ, ਬਿਲਕੁਲ।
ਇਦੂ ਕਰਮ ਵਾਲਾ ਵੱਡਾ ਹੋਰ ਕੌਣ ਹੋਊਗਾ?
ਬਾਪੂ ਜੀ, ਲੱਸੀ ਜਿਹੜੀ ਆਪਣੀ ਹੁੰਦੀ ਆ ਸ- ਸ਼ੁੱਧ ਹੁੰਦੀ ਹੈ ਨਾ, ਤੇ ਤੁਸੀਂ ਕਿੰਨੇ ਰੁਪਏ ਦਾ ਗਲਾਸ ਦਿੰਦੇ ਹੋ?
ਇਹ ਗਲਾਸ ਵੀਰੇ ਵੀਹ ਰੁਪਏ ਦਾ ਦਿੰਦੇ ਆ
ਬਸ ਸ਼ੁੱਧ ਲੱਸੀ ਦਾ?
ਦੁੱਧ।
ਤੇ ਜੇ ਬਾਜ਼ਾਰੋਂ ਲਈਏ ਤੇ ਉਹ ਤਾਂ ਸੱਤਰ ਸੱਤਰ ਅੱਸੀ ਅੱਸੀ ਰੁਪਏ ਦੇ ਦੇ ਦਿੰਦੇ ਨੇ, ਜ਼ਿਆਦਾ ਵੀ ਲਾਉਂਦੇ ਨੇ।
ਨਹੀਂ ਵੀਰੇ, ਆਪਾਂ ਨਹੀਂ, ਆਪਾਂ ਉਹ ਆਪਾਂ ਇੰਨੇ ਪੈਸੇ ਕਿੱਥੇ ਰੱਖਣੇ ਆ?
ਹੂੰ।
ਆਪਾਂ ਇੰਨੇ ਪੈਸੇ ਨਹੀਂ ਚਾਹੀਦੇ ਆਪਾਂ ਨੂੰ। ਆਪਾਂ ਨੂੰ ਲਾਲ ਰੋਟੀ ਆਪਣੀ ਵਧੀਆ ਚੱਲਦੀ ਆ, ਮਾਲਕ ਦੇਈ ਜਾਂਦਾ, ਉਹੀ ਰੇਟ ਆਪਣਾ।
ਹਾਂ।
ਤੇ ਗੁਰਪ੍ਰੀਤ, ਇਹ ਨਾ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਬੜਾ ਸਵਾਦ ਬਣਾਉਂਦੇ ਨੇ ਜੀ।
ਅੱਛਾ।
ਅਸੀਂ ਪਹਿਲਾਂ ਚੱਕ ਚੁੱਕੇ ਆ, ਗੱਲ ਉਹਦੇ ਬਾਰੇ ਕਰੀਏ ਆਪਾਂ।
ਅੱਛਾ ਜੀ। ਅੱਛਾ, ਤੇ ਦੱਸੋ ਫਿਰ ਤੁਸੀਂ, ਮੈਂ ਤਾਂ ਹੁਣ ਅੱਜ ਪਹਿਲੀ ਵਾਰੀ ਤੁਸੀਂ ਮੈਨੂੰ ਲੈ ਕੇ ਆਏ ਹੋ।
ਹਾਂ ਬਿਲਕੁਲ, ਗੱਲ ਕਰੋ।
ਬਾਪੂ ਜੀ, ਅ, ਮ- ਮੱਕੀ ਦੀ ਅ, ਰੋਟੀ ਤੇ ਸਰੋਂ ਦਾ ਸਾਗ ਤੁਸੀਂ ਇੱਥੇ ਸਟਾਲ ਲਾਉਂਦੇ ਹੋ, ਤਾਂ ਹੁਣ ਅ, ਕਦੋਂ ਮਿਲੂਗਾ ਹੁਣ?
ਹੁਣ ਤਿਆਰ ਆ ਜੀ।
ਵਾਹ ਜੀ ਵਾਹ,
ਵਾਹ ਜੀ ਵਾਹ।
ਮੈਂ ਤੁਹਾਡੇ ਤੁਹਾਡੇ ਆਇਆਂ ਤੇ ਮੈਂ ਤਾਂ ਗੈਸ ਗਰਮ ਕਰਦਾ ਸਾਗ, ਰੋਟੀਆਂ ਵੀ ਮੇਰੀਆਂ ਗਰਮ ਆ।
ਅੱਛਾ ਜੀ। ਤੇ ਬਾਪੂ ਜੀ, ਸਾਗ ਤੇ ਜੇ ਬਾਜ਼ਾਰ ਵਿੱਚ ਆਇਆ ਨਹੀਂ ਤੇ ਕੀ ਚੱਕਰ ਆ?
ਬਿਲਕੁਲ ਦਿਖਾਓ ਜੀ ਥੋੜਾ ਜਿਹਾ, ਸ਼ੋ ਕਰੋ।
ਸਾਗ ਗੱਲ ਇਹ ਹੈ ਵੀਰੇ ਵੀ ਮੇਰੇ ਦਾ ਬਾਰਾਂ ਮਹੀਨੇ ਕੰਮ ਚੱਲਦਾ।
ਹੈ ਨਾ, ਜੋ ਦਿਖਤਾ ਹੈ ਉਹ ਵਿਕਤਾ ਹੈ।
ਬਾਪੂ ਜੀ ਨੇ ਸਾਗ ਵੀ ਲੁਕੋ ਕੇ ਰੱਖਿਆ ਹੋਇਆ ਹੈ।
ਵਾਹ ਜੀ ਵਾਹ ਜੀ ਵਾਹ, ਵਾਹ ਜੀ ਵਾਹ। ਸਾਗ ਦੇਖਣ ਵਾਲਾ ਦੇਖੋ ਨਾ।
ਸਹੀ ਗੱਲ ਹੈ, ਖੁਸ਼ਬੂ ਕਿੰਨੀ ਆ ਗਈ ਹੈ ਨਾ। ਤੇ ਬਾਪੂ ਜੀ, ਤੜਕਾ ਫਿਰ ਘਰੋਂ ਲੱਗਦਾ ਕਿ ਇੱਥੇ ਲਾਉਂਦੇ ਹੋ ਤੁਸੀਂ?
ਹੂੰ,
ਨਹੀਂ, ਘਰੋਂ ਕੁਛ ਨਹੀਂ ਵੀਰੇ ਲਾ ਕੇ ਲਿਆਉਂਦਾ, ਡੱਬੇ 'ਚ ਪਾ ਕੇ ਲਿਆਈਦਾ ਸਾਗ ਬਣਾ ਕੇ, ਆਲਣ ਪਾ ਕੇ।
ਹਾਂ।
ਇੱਥੇ ਜਿੰਨੇ ਬਰਫ਼ 'ਚ ਲਾਇਆ ਹੁੰਦਾ ਸਾਗ ਮੇਰਾ, ਜਿੰਨੀ ਲੋੜ ਆ ਮੈਂ ਫਰਾਈ ਵਿੱਚ ਤੜਕਾ ਲਾ ਕੇ ਨਾਲ ਦੀ
ਅੱਛਾ ਜੀ।
ਤੜਕਾ ਲਾ ਕੇ ਨਾਲ ਹੀ।
ਨਾਲ
ਅੱਛਾ, ਇਹ ਤੁਸੀਂ ਨਿੱਕੀ ਜਿਹੀ ਸਟਾਲ ਦੇ ਉੱਤੇ ਸਾਰਾ ਕੁਝ ਹੀ ਰੱਖਿਆ ਹੋਇਆ।
ਤੇ ਮੱਕੀ ਦੀ ਰੋਟੀ ਦੇ ਦਰਸ਼ਨ ਕਰਾ ਦਿਓ।
ਸਾਰਾ।
ਹਾਂ, ਮੱਕੀ ਦੀ ਰੋਟੀ ਦੇ ਵੀ ਦਰਸ਼ਨ ਕਰਾਓ, ਨਹੀਂ ਤਾਂ ਸਾਗ ਰੁੱਸ ਜਾਏਗਾ।
ਮੱਕੀ ਦੀ ਰੋਟੀ ਖਾਓ ਜੀ।
ਸਾਗ ਤਾਂ ਬਾਅਦ ਚ ਪਹਿਲਾਂ ਅਸੀਂ ਰੁੱਸ ਜਾਣਾ ਆ।
ਹਾਂਜੀ, ਉਹ ਤਾਂ ਜ਼ਰੂਰੀ ਆ ਕਿਉਂਕਿ ਜਦੋਂ
ਮੈਂ ਵੀ ਕਿ ਇੱਕ ਆਈਟਮ ਦਿਖਾ ਦੇ, ਦੂਜੀ ਆਈਟਮ ਕਿੱਥੇ ਚਲੀ ਗਈ?
ਬਾਪੂ ਜੀ ਬੜੀ ਦੂਰ ਲੁਕੋ ਕੇ ਰੱਖੀ ਹੈ, ਕੀ ਗੱਲ?
ਵਾਹ ਜੀ ਵਾਹ, ਵਾਹ ਜੀ ਵਾਹ, ਹੈ
ਕਿਆ ਬਾਤਾਂ ਨੇ।
ਗਰਮ
ਪੂਰੀ।
ਐ ਜਿਵੇਂ ਟੁੱਟ
ਲੈ
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਜਾਂਦੀ ਪਿਓਰ।
ਨਹੀਂ ਨਹੀਂ, ਬਹੁਤ ਜ਼ਿਆਦਾ ਇੱਕ ਫਲੈਕਸੀਬਿਲਿਟੀ ਹੈ ਰੋਟੀ ਵਿੱਚ ਨਾ,
ਟੁੱਟਦੇ ਨੀ। ਹਾਂਜੀ
ਹਾਂ, ਬਿਲਕੁਲ ਬਿਲਕੁਲ।
Just like model.
ਤੇ ਬਾਪੂ ਜੀ, ਫਿਰ ਸਾਨੂੰ ਇੱਕ ਪਲੇਟ ਲਗਾ ਦਿਓ।
ਹਾਂਜੀ, ਲਾਉਣੇ ਲਓ।
ਬਿਲਕੁਲ ਜੀ ਬਾਪੂ ਜੀ, ਬਹੁਤ ਮਿਹਨਤ ਕਰ ਰਹੇ ਹੋ, ਬਹੁਤ ਸੋਹਣਾ ਸਵਾਦ ਦੇ ਰਹੇ ਹੋ ਲੋਕਾਂ ਨੂੰ, ਘਰ ਦੀ ਲੱਸੀ ਦੇ ਰਹੇ ਹੋ ਰਿੜਕ ਕੇ ਹਨਾ, ਸਾਰਾ ਇੱਥੇ ਆਲਣ ਉਲਣ ਪਾ ਕੇ ਇੱਥੇ ਲੈ ਕੇ ਆ ਰਹੇ ਹੋ, ਪੂਰੀ ਗੱਡੀ ਲੋਡ ਕਰਕੇ ਹਨਾ।
ਗੱਲ ਇਹ ਆ, ਗੱਲ ਗੱਲ ਵੀਰੇ ਆ, ਮੇਰੇ ਕੋਲ ਬੈਠਣ ਜੋਗੀ ਜਗ੍ਹਾ, ਛੋਟਾ ਜਿਹਾ ਟੇਬਲ ਆ, ਉੱਥੇ ਬੈਠਾ ਬਸ।
ਤੇ ਬਾਪੂ ਜੀ,
ਹਾਂ ਹਾਂ, ਬੈਠੇ ਤਾਂ ਬੜੇ ਸ਼ਾਨਦਾਰ ਤਰੀਕੇ ਨਾਲ ਹੋ, ਘੈਂਟ, ਜਿਵੇਂ ਰਾਜਾ ਬੈਠਾ ਨਹੀਂ ਹੁੰਦਾ, ਆਪਣੀ ਜਗ੍ਹਾ ਤੇ ਬੰਦਾ ਰਾਜਾ ਹੀ ਹੁੰਦਾ ਨਾ।
ਸਹੀ ਗੱਲ ਆ।
ਲਓ ਜੀ, ਥਾਲੀ ਹੁਣ ਤਿਆਰ ਹੋ ਰਹੀ ਆ ਤੇ ਚਟਣੀ ਪਾਤੀ ਇਹਨਾਂ ਨੇ।
ਮਿਰਚਾਂ ਦੀ ਨਾ।
ਤੇ ਬਾਪੂ ਜੀ, ਘਰਦਿਆਂ ਦਾ ਕਿੰਨਾ ਕੁ ਸਾਥ ਹੈ ਤੁਹਾਨੂੰ ਇਸ ਕੰਮ ਦੇ ਵਿੱਚ?
ਭਾਈ ਮੇਰਾ ਜੀਵਨ ਸਾਥੀ ਮੇਰੇ ਨਾਲ ਸਾਥ ਦਿੰਦਾ ਪੂਰਾ।
ਹੂੰ
ਅੱਛਾ ਜੀ।
ਜਿਹੜੀਆਂ ਮੇਰੀਆਂ ਨੋਹਾਂ ਨੇ ਉਹਨਾਂ ਨੂੰ ਆਉਂਦਾ ਨਹੀਂ ਕਿਸੇ ਨੂੰ ਮੱਕੀ
ਹਾਂਜੀ, ਹਾਂ
ਹਾਏ
ਦੀ ਰੋਟੀ ਨਹੀਂ।
ਬਿਲਕੁਲ।
ਹਾਏ, ਘਰ ਨਾ ਕਿਤੇ ਹੋਰ ਸਿਆਪਾ ਪਾ ਲਿਓ।
ਨਹੀਂ, ਇੱਕ ਗੱਲ ਭਾਜੀ, ਗੱਲ ਵੀ ਸਹੀ ਹੈ, ਕਿਉਂਕਿ ਅੱਜ ਕੱਲ ਦੀਆਂ ਕੁੜੀਆਂ ਨੂੰ ਪਹਿਲੀ ਗੱਲ ਤਾਂ, ਹਾਂ, ਪੜ੍ਹੀ ਲਿਖੀ ਕੁੜੀਆਂ ਹੋਣ ਕਰਕੇ ਉਹਨਾਂ ਨੂੰ ਮੱਕੀ ਦੀ ਰੋਟੀ ਪਹਿਲੀ
ਕੁੜੀਆਂ ਪੜ੍ਹੀਆਂ ਲਿਖੀਆਂ ਉਹਨਾਂ ਨੂੰ।
ਹਾਂ, ਨਹੀਂ ਪਰ ਉਹਨਾਂ ਉਹਨਾਂ ਨੂੰ ਸਿਖਾਓ ਫਿਰ।
ਗੱਲ ਤਾਂ ਬਣਾਉਣੀ ਨਹੀਂ ਆਉਂਦੀ।
ਦੇਖੋ ਜੀ, ਮੈਂ ਦੋ ਵਾਰੀ ਕਿਹਾ ਉਹਨਾਂ ਨੂੰ, ਦੋ
ਜੇ ਬਣਾਉਣੀ ਆਉਂਦੀ ਤਾਂ ਮਿਕਸ ਕਰਦੀਆਂ ਨੇ।
ਹੂੰ
ਤਿੰਨ ਵਾਰੀ ਕਿਹਾ, ਮੈਂ ਕਿਹਾ ਵੀ ਬੇਟੇ ਕੰਮ ਸਿੱਖ ਲਓ, ਜੇ ਤੁਸੀਂ ਨਹੀਂ ਮੇਰੇ ਵਾਲਾ ਕੰਮ ਕਰਨਾ ਨਾ ਕਰਿਓ, ਘਰੇ ਤਾਂ ਰਿਸ਼ਤੇਦਾਰ ਆਉਂਦੇ ਹੀ ਆ ਆਪਣੇ, ਠੀਕ ਆ ਕਿ ਨਹੀਂ?
ਸਿੱਖ ਲਓ, ਹੈ ਨਾ? ਹਾਂ, ਕੰਮ ਸਿੱਖੋ। ਹੂੰ ਬਿਲਕੁਲ,
ਤੇ ਨਹੀਂ ਡੈਡੀ ਇਹ ਤਾਂ ਕੰਮ ਔਖਾ, ਉਹ ਲਿਫਾਫੇ 'ਚ ਪਾ ਕੇ ਰੋਟੀਆਂ ਬਣਾਉਂਦੀਆਂ ਮੱਕੀ।
ਹਾਂ ਬਿਲਕੁਲ, ਵਾਹ ਜਵਾਬ ਹੈ।
ਬਾਪੂ ਜੀ, ਅੱਜ ਕੱਲ ਦੀਆਂ ਕੁੜੀਆਂ ਦੇ ਅੱਜ ਕੱਲ ਦੀਆਂ ਕੁੜੀਆਂ ਦੇ ਇਹ ਕਿ ਚੱਲ ਸਾਨੂੰ ਨਹੀਂ ਆਉਂਦੀ, ਬਾਜ਼ਾਰ 'ਚ ਬਥੇਰੀਆਂ ਮਿਲ ਜਾਂਦੀਆਂ ਨੇ।
ਥੱਪ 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 ਥੱਪ।
ਗੱਲ ਤਾਂ ਇਹ ਆ ਭਾਈ, ਆਪਾਂ ਬੈਠੇ ਆ ਬਾਜ਼ਾਰ 'ਚ, ਠੀਕ ਹੈ ਕਿ ਨਹੀਂ?
ਹਾਂ, ਗੱਲ ਉਹੀ ਹੈ ਕਿ ਤੁਹਾਡੇ ਵਰਗੇ ਬਜ਼ੁਰਗ ਬੈਠੇ ਹੋਣ, ਫਿਰ ਕੁੜੀਆਂ ਨੂੰ ਸਿੱਖਣ ਦੀ ਲੋੜ ਹੀ ਨਹੀਂ।
ਨਹੀਂ, ਨਾਲੇ ਘਰ ਵਿੱਚ ਤੁਸੀਂ ਆਪ ਹੀ ਕੰਮ ਕਰ ਰਹੇ ਹੋ, ਤੁਹਾਨੂੰ ਫਿਰ ਲੋੜ ਕੀ ਹੈ ਘਰਦਿਆਂ ਨੂੰ ਕੰਮ ਕਰਨ ਦੀ?
ਚਲੋ ਮਾਲਕ ਦੀ ਮਾਂ
ਹਾਏ ਹਾਏ, ਥਾਲੀ ਤਿਆਰ, ਦੇਖੋ ਥਾਲੀ ਕਿੰਨੇ ਪਿਆਰ ਨਾਲ ਤਿਆਰ ਹੋ ਰਹੀ ਹੈ ਨਾ, ਵਿਦ ਵਿਦ ਹਾਈਜੈਨਿਕ।
ਸਜਾਈ ਸਜਾਈ ਜਾ ਰਹੀ ਬਹੁਤ ਪਿਆਰ ਦੇ ਨਾਲ। ਹਾਂ, ਨਾਲ ਮਿਰਚ। ਬੰਦੇ ਤਾਂ ਅੱਜ ਕੱਲ ਪਹਿਲੇ ਤਿੱਖੇ ਹੋਏ ਫਿਰਦੇ ਨੇ, ਨਾਲ ਮਿਰਚ ਦਿੱਤੀ ਹੋਈ ਹੈ।
ਬੰਦੇ ਦਿਖੇ ਕਿ ਬੰਦੇ ਔਜ਼ਾਰ ਹੋਈ ਬ- ਬਣੇ ਬੈਠੇ ਔਜ਼ਾਰ ਪੂਰੇ।
ਹਾਂ, ਉਹ ਮੱਖਣ ਵੀ।
ਹਾਂ ਬਿਲਕੁਲ, ਮੱਖਣ ਵੀ ਬੜਾ ਜ਼ਬਰਦਸਤ ਹੈ ਨਾ ਦਾ, ਇਹ ਵੀ ਘਰ ਦਾ।
ਇਹ ਲੱਗਦਾ ਬਾਪੂ ਜੀ ਨੇ ਖਜ਼ਾਨਾ ਬਹੁਤ ਲੁਕੋ ਲੁਕੋ ਕੇ ਰੱਖਿਆ ਹੋਇਆ, ਦੇਖ ਲਓ।
ਬਿਲਕੁਲ, ਤਾਂ ਹੀ ਘਰ ਡਿਸਕਲੋਜ਼ ਕਰ ਰਿਹਾ ਪੂਰਾ। ਹੁਣ ਅਸੀਂ ਕਿਹਾ ਤੇ ਇਹਨਾਂ ਨੇ, ਬਾਬਾ ਜੀ ਨੇ ਕੱਢਿਆ ਖਜ਼ਾਨਾ ਆਪਣਾ।
ਹਾਂ
ਲਓ ਜੀ ਮੱਖਣ
ਬਾਪੂ ਜੀ, ਅੱਜ ਕੱਲ ਦੇਖੋ ਸਿਹਤਾਂ ਵੀ ਨਾ ਨੌਜਵਾਨਾਂ ਦੀਆਂ ਇਦਾਂ ਦੀਆਂ ਹੀ ਨੇ, ਉਹਨਾਂ ਨੂੰ ਪਚਦਾ ਨਹੀਂ ਹੈਗਾ, ਕੀ ਕਹਿਣਾ ਚਾਹੋਗੇ?
ਬਹੁਤ। ਇਹ ਗੱਲ ਤਾਂ ਠੀਕ, ਇਹ ਗੱਲ ਤੇਰੀ ਭਾਈ ਠੀਕ ਹੈ। ਹਲੋ ਜੀ, ਆ ਕਰੋ ਫਿਰ, ਧਿਆਨ ਨਾਲ ਥੱਲੇ ਹੱਥ ਕਰਿਓ।
ਲਿਆਓ ਜੀ ਪਹਿਲਾਂ ਥਾਲੀ, ਥਾਲੀ, ਥਾਲੀ ਛੱਡ ਦੋ, ਛੱਡ ਦੋ। ਹਾਂ, ਛੱਡ ਦੋ, ਛੱਡ ਦੋ, ਫੜ ਲਈ ਮੈਂ।
ਉਹ ਇਹਨਾਂ ਉੱਤੇ ਵਗਾ ਲਿਓ।
ਨਹੀਂ ਨਹੀਂ, ਆਹ ਦੇਖੋ।
ਤਾਂ ਦੋਸਤੋ, ਅਸੀਂ ਤਾਂ ਥਾਲੀ ਲੈ ਆਂਦੀ ਹੈ, ਹੁਣ ਪਹਿਲਾਂ ਤਾਂ ਭਾਜੀ ਟੇਸਟ ਕਰਨਗੇ। ਭਾਜੀ ਟੇਸਟ ਕਰਿਓ, ਮੱਖਣ ਡੋਲ ਡੋਲ ਬਾਹਰ ਆਉਣ ਡਿਆ।
ਹੂੰ, ਓਏ ਹੋਏ ਓਏ ਹੋਏ ਓਏ ਹੋਏ,
ਪਹਿਲੀ ਗੱਲ ਤਾਂ ਧਿਆਨ ਨਾਲ ਫੜ ਕੇ ਰੱਖਿਓ।
ਬਿਲਕੁਲ ਬਿਲਕੁਲ, ਤੁਸੀਂ ਡਰੋ ਨਾ, ਆਪਣੇ ਪੇਟ ਤੇ ਚੱਲੂਗਾ ਜਾਊਗਾ।
ਹਾਂਜੀ, ਇਹ ਇਹ
ਡਰੋ ਨਾ ਤੁਸੀਂ, ਡਰੋ ਨਾ। ਮੈਂ ਨਾ ਬਿਗ ਬਾਈਟ ਹੀ ਲਊਂਗਾ ਪਹਿਲਾਂ, ਬਿਗ ਬਾਈਟ।
ਕਿਆ ਬਾਤਾਂ ਨੇ।
ਮੈਂ ਜਿੱਦਾਂ ਮੇਰਾ ਮੂੰਹ ਓਡੀ ਮੈਂ ਬਾਈਟ।
ਕਹਿੰਦੇ ਮੂੰਹ ਦਾ ਸਾਈਜ਼ ਦੀ ਬਾਈਟ ਹੋਵੇ ਤਾਂ ਤਾਂ ਹੀ ਸਵਾਦ ਆਉਂਦਾ ਖਾਣ ਦਾ।
ਹਾਂ
ਕਿਆ ਬਾਤਾਂ ਨੇ।
ਹੈ ਨਾ ਇਨਸਾਈਡ, ਵਾਹ। ਕਿਉਂਕਿ ਮੈਂ ਪਹਿਲਾਂ ਵੀ ਸਵਾਦ ਟੇਸਟ ਕਰ ਚੁੱਕਾ ਹਾਂ, ਹੁਣ ਤੁਹਾਡੀ ਵਾਰੀ ਆ।
ਵਾਓ, ਕਿਆ ਬਾਤ ਹੈ। ਹਾਂ, ਠੀਕ ਹੈ ਜੀ।
ਸਵਾਦ ਬਹੁਤ ਵਧੀਆ ਤੇ ਮੈਂ ਮਿਰਚ ਵੀ
ਆ ਲਓ ਭਾਈ,
ਹਾਂ, ਲੱਸੀ ਦਾ ਗਲਾਸ ਵੀ ਆ ਗਿਆ ਜੀ ਨਾਲ ਦੀ ਨਾਲ, ਨਾਲ ਦੀ ਨਾਲ।
ਲੱਸੀ।
ਹੋਰ ਕਿੰਨੇ ਪਾ ਦੇ? ਤਿੰਨ ਪਾ ਦੇ।
ਤੁਸੀਂ ਲੱਸੀ ਦਾ ਗਲਾਸ ਦੇਖ ਸਕਦੇ ਹੋ, ਲੱਸੀ ਦੇ ਉੱਪਰ ਮੱਖਣ ਵੀ ਹੈ।
ਹੂੰ ਹੂੰ
ਹੁਣ ਮੈਂ ਟੇਸਟ ਕਰਾਂਗੀ। ਰੋਟੀ ਬਹੁਤ ਗਰਮ ਆ ਐਂਡ ਬਿਲਕੁਲ ਸੌਫਟ, ਭੁਰਭੁਰੀ ਜੀ ਹੈ ਨਾਲੇ।
ਹੂੰ
ਸੋ
ਹਾਏ ਹਾਏ,
ਹੂੰ ਮਿਰਚਾਂ ਬੜੀ ਤਿੱਖੀ ਹੈ।
ਕਿਉਂਕਿ ਅਸੀਂ ਜਿਹੜਾ ਟੇਸਟ ਨਾ ਸਾਨੂੰ ਵਧੀਆ ਲੱਗਦਾ ਤੇ ਤਾਰੀਫ ਉਹਦੀ ਕਰਦੇ ਆ।
ਹੂੰ ਹੂੰ
ਅਸੀਂ ਕਈ ਵਾਰ ਮੂੰਹ ਤੇ ਕਹਿ ਵੀ ਦਿੰਦੇ ਵੀ ਆਹ ਚੀਜ਼ ਸਹੀ ਨਹੀਂ ਹੈਗੀ।
ਹੂੰ ਨਹੀਂ, ਬਾਪੂ ਜੀ ਤਾਂ ਬਿਲਕੁਲ ਵਧੀਆ ਲੱਗਦੀਆਂ, ਇੱਕਦਮ ਘਰ ਦੇ ਖਾਣੇ ਵਰਗਾ, ਜਿਵੇਂ ਕਿ ਆਪਾਂ ਚੁੱਲ੍ਹੇ ਤੇ ਰੋਟੀ ਲਾਈ ਹੁੰਦੀ ਹੈ। ਸੋ ਦੋਸਤੋ, ਤੁਹਾਨੂੰ ਮੇਰੀ ਇਹ ਵੀਡੀਓ ਕਿਵੇਂ ਦੀ ਲੱਗੀ ਹੈ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਉਹਨਾਂ ਤੇ ਮੈਂ ਖਤਮ ਕਰ ਲੈਣੀ ਆ ਤੇ ਤੁਹਾਨੂੰ ਫਿਰ ਕਿਸੇ ਨਵੀਂ ਨਵੀਂ ਤੇ ਵਧੀਆ ਜਗ੍ਹਾ ਤੇ ਲੈ ਕੇ ਜਾਵਾਂਗੀ। ਔਰ ਤੁਸੀਂ ਦੇਖਦੇ ਰਹੋ Amazing Punjab ਤੇ ਮੈਨੂੰ ਗੁਰਪ੍ਰੀਤ ਕੌਰ ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।